ਦਿਖਾਈ ਜਰਾ, ਦਿਖਾ। ਹੈਂ, ਕਮਾਲ ਕਰਦੀ ਐ, ਬਹੂ ਦੀ ਛਾਪ ਐ, ਤੂੰ ਉਹਨੂੰ ਦੇ। ਆਈ ਵੱਡੀ।
ਚੱਲ ਦੱਸ ਤਾਂ ਲਿਆ ਦੇ।
ਆ ਚੱਕ ਦੱਸ।
ਅੱਗੇ ਤੋਂ ਤਾਂ ਨਹੀਂ ਮੰਗੇਗਾ।
ਮੰਮੀ, ਇੱਕ ਗੱਲ ਹੋਰ, ਪਤਾ ਨਹੀਂ ਕੀ ਸਾਰਾ ਦਿਨ ਬੁੜਬੁੜ ਕਰੀ ਜਾਂਦੀ ਰਹਿੰਦੀ ਹੈ, ਮੇਰੇ ਜੇਠ ਨਾਲ ਲੜੀ ਜਾਊ, ਸੱਸ ਨਾਲ ਲੜੀ ਜਾਊ, ਪਤਾ ਨਹੀਂ ਉਹ ਚਾਹੁੰਦੀ ਕੀ ਹੈ।
ਕੋਈ ਨਾ, ਤੂੰ ਫਿਕਰ ਨਾ ਕਰ ਧੀਏ, ਆਹ ਤੇਰੀ ਸੱਸ ਨੂੰ ਨਾ ਸਿੱਧੇ ਕਰਨ ਦਾ ਹੱਲ ਹੈਗਾ ਮੇਰੇ ਕੋਲੇ। ਨੀ ਮਨਪ੍ਰੀਤ, ਖਾਨੀ ਇਹੀ ਜੀ ਅੰਦਰ ਹੀ ਕੀ ਕਮਾਂਦਰਾ ਕਰੀ ਜਾਂਦੀ ਹੈ। ਮੈਂ ਤੈਨੂੰ ਦੱਸਣਾ ਕੀ ਹੈ, ਮਾੜੀ ਮੋਟੀ ਆਪ ਵੀ ਕਿਸੇ ਗੱਲ ਦੀ ਗੌਰ ਕਰ ਲਿਆ ਕਰ।
ਦੱਸੋ।
ਆ ਕੱਪੜੇ ਜੇ ਵੱਡੇ ਧੋਤੇ ਸੀ, ਫੂਕੇ ਸੀ, ਇੱਥੇ ਹੀ ਮੱਚੀ ਜਾਂਦੇ ਆ। ਤੈਨੂੰ ਐਂ ਤਾਂ ਨੀ ਮੇਰੇ ਤੈਹਾਂ ਮਾਰ ਕੇ ਧਰਦੇ ਆ।
ਤੇ ਤੁਸੀਂ ਮਾਰ ਦਿੰਦੇ ਤਾਂ ਇਹ, ਤੁਸੀਂ ਕਿਉਂ ਆ ਗੰਡਲੀ ਬੰਨ ਕੇ ਰੱਖਤੀ ਹੈ, ਜਲੂਸ ਕੱਢ ਕੇ ਰੱਖਤਾ?
ਅੱਛਾ, ਜੇ ਤੇਰੇ ਹੁੰਦੇ ਮੈਂ ਤੈਹਾਂ ਮਾਰਨੇ, ਤੈਨੂੰ ਕਾਹਦੇ ਵਾਸਤੇ ਲਿਆਂਦਾ? ਨਹੀਂ, ਸਾਰੀ ਉਮਰ ਮੈਂ ਘਰ ਦੇ ਕੰਮ ਹੀ ਕੀਤੇ ਐ।
ਆਹੀ ਸੋਚ ਮਾੜੀ ਆ ਤੁਹਾਡੇ ਵਰਗੀਆਂ ਸੱਸਾਂ ਦੀ, ਨੂੰਹਾਂ ਵਿਆਹ ਕੇ ਘਰ ਚ ਨਾ ਆ ਜਾਣ, ਉਦੋਂ ਹੀ ਕੰਮ ਛੱਡ ਕੇ ਬਹਿ ਜਾਂਦੀਆਂ ਵੀ ਸਾਡੇ ਤੋਂ ਤਾਂ ਹੁੰਦੇ ਹੀ ਨਹੀਂ। ਨਾ ਇਦੋਂ ਪਹਿਲਾਂ ਤੁਸੀਂ ਕਰਦੀਆਂ ਨਹੀਂ ਸੀ? ਜੇ ਨੂੰਹ ਨਾਲ ਤੁਸੀਂ ਮਾੜਾ ਮੋਟਾ ਹੱਥ ਵਟਾ ਦੋਗਾ, ਦੱਸ ਕੀ ਹੋ ਜਾਊਗਾ? ਹੱਡ ਗੋਡੇ ਰਹਿ ਜਾਣਗੇ ਤੁਹਾਡੇ?
ਨਹੀਂ, ਮੇਰੇ ਹੱਡ ਗੋਡੇ ਨੂੰ ਕੀ ਹੋਇਆ? ਮੇਰੇ ਤਾਂ ਹੱਡ ਗੋਡੇ ਬਥੇਰੇ ਤਕੜੇ ਨੇਗੇ।
ਨਾਲੇ ਆ ਕੰਮ ਆਪ ਹੀ ਤਾਂ ਨਹੀਂ ਹੋ ਜਾਂਦੇ ਸਾਰੇ, ਜੇ ਮੈਂ ਕਰਦੀ ਆ ਤਾਂ ਹੀ ਨਿਬੜਦੇ ਆ।
ਹਾਂ, ਤੂੰ ਤਾਂ ਮੈਂ ਕਹਿਣੀ ਆ ਤੜਕੀ 5 ਵਜੇ ਦੇ ਨਿਮੇੜ ਕੇ ਧਰ ਦਿੰਨੀ ਆ ਕੰਮ, ਸਾਰਾ ਦਿਨ ਤੇਰੇ ਨਾਲ ਮੱਥਾ ਪਕਾਈ ਮਾਰਦੀ ਆ ਵੀ ਹੁਣ ਆਹ ਕੰਮ ਕਰ ਲੈ, ਹੁਣ ਆਹ ਕੰਮ ਕਰ ਲੈ, ਫੇਰ ਜਾ ਕੇ ਕੰਮ ਕਰਦੀ ਐ।
ਪਹਿਲੀ ਗੱਲ ਤਾਂ ਆਪਣੇ ਘਰ 'ਚ ਢਾਈ ਟੋਟਰੂ ਆ, ਠੀਕ ਆ? ਤੇ ਬਾਕੀ ਜਿਹੜਾ ਰਹਿੰਦੇ ਖੁੰਦੇ ਕੰਮ ਮੈਂ ਤਾਂ ਆਪ ਹੀ ਕਰ ਲੈਣੀ ਆ, ਮੈਨੂੰ ਤਾਂ ਕਹਾਉਣ ਦੀ ਲੋੜ ਹੀ ਨਹੀਂ ਪੈਂਦੀ।
ਨਹੀਂ, ਫਿਰ ਇਹੀ ਤਾਂ ਤੂੰ ਸ਼ਰਮ ਮੰਨ ਲਾ ਵੀ ਕਿੰਨੇ ਕ ਆਪਣੇ ਕੰਮ ਐ, ਢਾਈ ਟੋਟਰੂਆਂ ਦੇ ਕਿੰਨੇ ਕ ਕੰਮ ਹੋ ਗਏ, ਉਹਦੇ ਪਿੱਛੇ ਤੂੰ ਸੌ ਸੌ ਕੁਛ ਸੁਣਾਉਣੀ ਐ।
ਆ ਅੱਛਾ, ਤੁਸੀਂ ਕੰਮ ਨੂੰ ਕੰਮ ਵਿੱਦਾ ਹੀ ਨਹੀਂ ਕਰਦਿਆਂ ਨੂੰ ਹੈ। ਢਾਈ ਟੋਟਰੂਆਂ ਦੇ ਕਿਹੜੇ ਕੱਪੜੇ ਨਹੀਂ ਹੁੰਦੇ ਜਾਂ ਭਾਂਡੇ ਨਹੀਂ ਧੋਣ ਵਾਲੇ ਹੁੰਦੇ ਜਾਂ ਢਾਈ ਟੋਟਰੂ ਰੋਟੀ ਨਹੀਂ ਖਾਂਦੇ? ਸਾਰਾ ਕੁਝ ਹੀ ਕਰਦੇ ਆਪਾਂ।
ਨਾ ਨੌਕਰ ਰੱਖ ਲਓ ਫਿਰ, ਕੀ ਲੋੜ ਐ ਕੰਮ ਕਰਨ ਦੀ? ਹਾਂ, ਸ਼ਰਮ ਨਹੀਂ ਮੰਨਦੀ ਹੈਗੀ, ਬੋਲਣ ਨੂੰ ਬਥੇਰਾ ਬੋਲੀ ਜਾਊ। ਮੈਂ ਤਾਂ ਐਂ ਕਿਹਾ ਵੀ ਚੱਲ ਦੋ ਕੱਪੜੇ ਲੈ ਜਾ ਚੱਕ ਕੇ, ਜੈ ਵੱਡੀ ਦੀ ਮੇਰੇ ਤਾਂ ਸਿਰ ਖਾ ਗਈ।
ਫਿਰ ਮੈਨੂੰ ਬੁਲਾਇਆ ਹੀ ਕਿਉਂ ਸੀ ਜੇ ਸਿਰ ਖਾ ਗਈ?
ਨਹੀਂ, ਬੁਲਾਏ ਤਾਂ ਤੈਨੂੰ ਕੱਪੜਿਆਂ ਖਾਤਰ ਸੀ, ਤੈਨੂੰ ਐਂ ਤਾਂ ਨਹੀਂ ਸੀ ਕਿਹਾ ਵੀ ਮੇਰਾ ਲਹੂ ਪੀ ਜਾ, ਉਦੋਂ ਵੱਧ ਦਿਮਾਗ ਚੱਟਦੀ ਐ ਤੂੰ ਤਾਂ।
ਤੇ ਜਿਹੜਾ ਤੁਸੀਂ ਮਾਂ ਪੁੱਤਾਂ ਨੇ ਰਲ ਕੇ ਮੇਰਾ ਲਹੂ ਪੀਤਾ, ਮੇਰੀ ਜ਼ਿੰਦਗੀ ਗਾਲ ਕੇ ਰੱਖਤੀ, ਆਦੇ ਪੁੱਤ ਨੂੰ ਵੀ ਨਹੀਂ ਸਮਝਾਉਂਦੇ ਵੀ ਨਸ਼ੇ ਛੱਡ ਦੇ ਭਾਈ, ਘਰ ਵੱਲ ਧਿਆਨ ਦੇ ਲੈ।
ਹਾਂ ਨਾ, ਮੈਂ ਤਾਂ ਪੁੱਤ ਨੂੰ ਨਸ਼ੇ ਲਿਆ ਕੇ ਦਿੰਨੀ ਆ। ਮਾੜੀ ਮੋਟੀ ਨਾ ਸ਼ਰਮ ਕਰ ਲਿਆ ਕਰ, ਸੱਸਾਂ ਨੂੰ ਐ ਨਹੀਂ ਬੋਲੀਦਾ ਹੁੰਦਾ ਜਿਵੇਂ ਤੂੰ ਬੋਲਦੀ ਐ।
ਚੰਗਾ ਭਾਈ, ਮੈਨੂੰ ਤਾਂ ਸ਼ਰਮ ਆਉਂਦੀ ਨਹੀਂ, ਆਪਦੇ ਆਪ ਹੀ ਚੱਕ ਕੇ ਅੰਦਰ ਲੈ ਆਇਓ, ਮੇਰੇ ਤੋਂ ਨਹੀਂ ਚੱਕੇ ਜਾਂਦੇ।
ਹਾਂ ਲੈ, ਮੈਂ ਕੀ ਲੈਣਾ ਹੈਗਾ, ਅੱਗ ਲੱਗਣ ਪਰੇ, ਚੱਕੋ ਨਾ ਚੱਕੋ, ਮੈਨੂੰ ਸੁੱਕ ਕੇ ਦਿੱਤੇ ਨੇਗੇ ਆਪਦੇ, ਮੈਂ ਤਾਂ ਦੋ ਲੀੜੇ ਆਪੇ ਧੋ ਲਿਆ ਕਰੂੰ।
ਆ ਜਾ ਜਸ਼ਨ, ਜਸ਼ਨ ਆ ਜਾ।
ਜੱਸ ਪੁੱਤ ਚੱਲੇ?
ਚੱਲੇ ਮਾਤਾ। ਹਾਂ।
ਐ ਕਰਿਓ ਪੁੱਤ, ਆਪਣੇ ਮੰਮੀ ਡੈਡੀ ਨੂੰ ਕਹਿ ਦੇ ਵੀ ਇਸ ਵਾਰ ਤਾਂ ਮੈਨੂੰ ਕਰਨ ਮਾਫ, ਮੈਂ ਆ ਨਹੀਂ ਸਕੀ, ਕੁਛ ਮੇਰੀ ਤਬੀਅਤ ਜੇ ਠੀਕ ਨਹੀਂ ਲੱਗਦੀ ਮੈਨੂੰ।
ਮੰਮੀ।
ਮੰਮੀ, ਆ ਕੀ ਕਰਤਾ ਤੂੰ?
ਕੀ ਹੋਇਆ? ਕੀ ਹੋਇਆ ਪੁੱਤ?
ਯਾਰ ਇਹਨੂੰ ਸਰਪ੍ਰਾਈਜ਼ ਦੇਣਾ ਸੀ, ਮੈਂ ਦੱਸਿਆ ਨਹੀਂ ਸੀ ਜਸ਼ਨ ਨੂੰ ਵੀ ਕਿੱਥੇ ਲੈ ਕੇ ਚੱਲਿਆ। ਤੂੰ ਸਾਰਾ ਭਾਂਡਾ ਭੰਨਤਾ ਪਹਿਲੀ।
ਜਸ ਪੇਕੇ ਚੱਲੇ ਆ ਮੇਰੇ ਆਪਾਂ।
ਪੇਕੇ ਚੱਲਿਆ ਯਾਰ, ਮੰਮੀ ਨੇ ਸਾਰਾ ਸਰਪ੍ਰਾਈਜ਼ ਹੀ ਖਰਾਬ ਕਰਤਾ।
ਪੁੱਤ, ਇਹਦੇ ਵਿੱਚ ਸਰਪ੍ਰਾਈਜ਼ ਖਰਾਬ ਕਰਨ ਵਾਲੀ ਕਿਹੜੀ ਗੱਲ ਹੈ?
ਅੱਛਾ,
ਤੂੰ ਇਹਨੂੰ ਲੈ ਜਾ, ਇਹਦੇ ਮਾਂ ਪਿਓ ਨਾਲੇ ਮਿਲਾਉਣਾ।
ਉਹ ਮਾਂ,
ਜਸ਼ਨ ਪੇਕੇ ਚੱਲੀ ਆ? ਤੇ ਮਾਂ ਤੁਸੀਂ ਨਹੀਂ ਜਾਂਦੇ?
ਨਾ, ਮੇਰੀ ਕੁਛ ਤਬੀਅਤ ਨਹੀਂ ਠੀਕ ਹੈਗੀ, ਤਾਂ ਨਹੀਂ ਚੱਲੀ।
ਆਪਾਂ ਤਾਂ ਸਾਰਿਆਂ ਨੂੰ ਜਾਣਾ ਚਾਹੀਦਾ ਸੀ ਵੈਸੇ।
ਲੈ, ਸਾਰਿਆਂ ਦਾ ਠੇਕਾ ਲਿਆ ਹੋਇਆ ਆ, ਫਿਰ ਕੀ ਆ? ਮੇਰੀ ਤਬੀਅਤ ਨਹੀਂ ਠੀਕ, ਤੈਨੂੰ ਮੈਂ ਭੇਜਣਾ ਨਹੀਂ ਚਾਹੁੰਦੀ। ਤੇਰੀ ਜ਼ਬਾਨ ਦਾ ਕੀ ਆ, ਉੱਥੇ ਜਾ ਕੇ ਫਿਸਲ ਗਈ ਤਾਂ ਨਵੇਂ ਨਵੇਂ ਕੁੜਮਾਂ 'ਚ ਮੇਰੀ ਬੇਇੱਜ਼ਤੀ ਹੋਊਗੀ।
ਮੈਂ ਵੈਸੇ ਵੀ ਜਾ ਕੇ ਰਾਜੀ ਨਹੀਂ ਇਹਦੇ ਪੇਕੇ।
ਕਿਉਂ ਦੀਦੀ, ਨਾਰਾਜ਼ਗੀ ਹੈ ਕੋਈ ਮੇਰੇ ਪੇਕਿਆਂ ਨਾਲ?
ਨਾਰਾਜ਼ਗੀ ਤਾਂ ਨਹੀਂ, ਵੈਸੇ ਇੱਕ ਵਾਰੀ ਤੇਰੇ ਪੇਕਿਆਂ ਨੂੰ ਵੀ ਸੋਚਣਾ ਚਾਹੀਦਾ ਸੀਗਾ ਕਿ ਮੈਂ ਇਹਦੀ ਕੱਲੀ ਕੱਲੀ ਭਰਜਾਈ ਆ, ਕੋਈ ਟੂਮ ਮੈਨੂੰ ਵੀ ਪਾ ਹੀ ਦਿੰਦੇ।
ਲੈ, ਜੇ ਬੂਥਾ ਨਹੀਂ ਚੱਜਦਾ, ਗੱਲ ਤਾਂ ਚੱਜ ਦੀ ਕਰ ਲਾ। ਟੰਬ ਛੱਲਾ ਚੱਜ ਦੀ ਜੂ ਬਹੁਤ ਆ। ਮੁੰਡੇ ਮੇਰੇ ਦੇ ਵਿਆਹ 'ਚ ਥਾਂ ਥਾਂ ਭਾਨੀਆਂ ਮਾਰਦੀ ਫਿਰਦੀ ਸੀ, ਤੈਨੂੰ ਟੰਬ ਛੱਲਾ ਪਵਾਵਾਂ। ਜੇ ਤੂੰ ਚੱਜ ਦੀ ਹੁੰਦੀ ਨਾ, ਕਹਿ ਕੇ ਟੰਬ ਛੱਲਾ ਪਵਾਉਂਦੀ। ਹੁਣ ਤਾਂ ਤੈਨੂੰ ਮੈਂ ਪਿੱਤਲ ਦਾ ਛੱਲਾ ਵੀ ਨਾ ਦੇਣ ਦੇਵਾਂ।
ਆਹੀ ਕੁਛ ਬੋਲਿਆ ਕਰ ਮਾਂ।
ਨਾ ਫੇਰ ਸੱਚ ਹੀ ਆ, ਬੋਲਣ ਲੱਗੀ ਤੂੰ ਅੱਗਾ ਪਿੱਛਾ ਨਹੀਂ ਦੇਖਦੀ। ਆਈ ਵੱਡੀ।
ਉਹ ਚੱਲ ਕੋਈ ਨਹੀਂ ਭਾਬੀ, ਜੇ ਉਹਨਾਂ ਨੇ ਨੀ ਟੂਮ ਛੱਲਾ ਪਾਇਆ ਆ ਤੈਨੂੰ ਹੁਣ ਆ ਰਿੰਗ ਰੱਖ ਤਾਂ ਲਈ ਤੂੰ, ਮੇਰੇ ਵਿਆਹ ਦਾ ਸ਼ਗਨ ਸਮਝ ਕੇ ਰੱਖ ਲਈ ਤੇ ਬਹੁਤਾ ਹੋਣਾ।
ਹੈਂ, ਆਹ ਕਿਹੜੀ ਛਾਪ ਇਹਨੂੰ ਦੇਤੀ? ਦਿਖਾ ਨੀ ਕਿਹੜੀ ਆ?
ਉਹ ਮਾਂ, ਜੱਸ ਲਿਆਇਆ ਤੀ ਜਸ਼ਨ ਭਾਬੀ ਵਾਸਤੇ, ਉਹਨੇ ਖੋਲੀ।
ਖੋਹ ਲਈ?
ਹਾਂ, ਖੋਈ ਆ ਉਹਨੇ।
ਨਾ Jass jashan ਵਾਸਤੇ ਲਿਆਂਦੀ ਸੀ, ਪਹਿਲੀ ਵਾਰ ਤੂੰ ਬਹੂ ਵਾਸਤੇ ਕੋਈ ਚੀਜ਼ ਲਿਆਇਆ ਤੇ ਤੂੰ ਇਹਨੂੰ ਮਹਾਰਾਣੀ ਨੂੰ ਦੇਤੀ।
ਉਹ ਮੰਮੀ, ਮੈਂ ਕਾਹਨੂੰ ਦਿੱਤੀ ਆ, ਮੈਂ ਤਾਂ ਜਸ਼ਨ ਵਾਸਤੇ ਲਿਆਂਦੀ ਸੀਗੀ, ਇਹਦੇ ਨਾਪ ਸਹੀ ਨਹੀਂ ਆਇਆ, ਭੀੜੀ ਰਹਿ ਗਈ ਥੋੜੀ ਜੀ। ਉਹ ਲਵੇ ਭਾਬੀ ਖੜੀ ਸੀ, ਕਹਿੰਦੀ ਮੈਂ ਪਾ ਕੇ ਦੇਖਾਂ, ਇਹਨੇ ਪਾ ਲਈ ਉਂਗਲ 'ਚ।
ਕੀ ਲੋੜ ਪਈ ਸੀ? ਆ ਦਿਖਾਈ ਜਰਾ, ਦਿਖਾ। ਹੈਂ, ਕਮਾਲ ਕਰਦੀ ਐ, ਬਹੂ ਦੀ ਛਾਪ ਐ, ਤੂੰ ਉਹਨੂੰ ਦੇ। ਆਈ ਵੱਡੀ।
ਮੈਂ ਕਿਹੜਾ ਜ਼ਬਰਦਸਤੀ ਪਾਈ ਸੀਗੀ? ਊਂ ਵੈਸੇ ਨਾ ਕਹਿਣ ਨੂੰ ਹੀ ਵੱਡੇ ਸਰਦਾਰਾਂ ਦੀ ਇਹ ਗੱਲਬਾਤ ਜੀ ਨਹੀਂ।
ਲੈ, ਖਬਰਦਾਰ ਜੇ ਮੇਰੇ ਕੁੜਮਾਂ ਨੂੰ ਕਿਹਾ। ਨਵੇਂ ਸਮੇਂ ਮੇਰੇ ਕੁੜਮਾਂ, ਤੂੰ ਕੌਣ ਹੁੰਨੀ ਐ ਇਹਦੇ ਪੇਕਿਆਂ ਬਾਰੇ ਬੋਲਣ ਵਾਲੀ? ਹੈ, ਤੈਨੂੰ ਆਪਣੇ ਦਾ ਪਤਾ?
ਮੈਂ ਕੀ ਕਹਿਤਾ ਮਾਂ, ਕੀ ਕਹਿਤਾ ਮੈਂ?
ਆਪਣੀ ਮਾਂ ਚਲਤਰੋ ਦਾ ਤੈਨੂੰ ਪਤਾ ਨਹੀਂ, ਦੂਸਰਿਆਂ ਨੂੰ ਬੋਲਦੀ। ਖਬਰਦਾਰ ਜੇ ਮੇਰੇ ਕੁੜਮਾਂ ਨੂੰ ਕੁਛ ਕਿਹਾ।
ਮਾਂ ਮੇਰੀ ਗੱਲ ਸੁਣ ਲਾ, ਮੇਰੇ ਪੇਕੇ ਤੱਕ ਜਾਣ ਦੀ ਲੋੜ ਨਹੀਂ ਹੈਗੀ ਤੈਨੂੰ, ਸਮਝ ਆ ਗਈ?
ਫਿਰ ਤੂੰ ਉਹਦੇ ਪੇਕਿਆਂ ਤੱਕ ਕਿਵੇਂ ਜਾਨੀ ਆ?
ਉਹ ਤੁਸੀਂ ਕਿਉਂ ਲੋਕਾਂ ਨੂੰ ਜਲੂਸ ਦਿਖਾਉਂਦੇ ਹੋ?
ਤੂੰ ਚੁੱਪ ਕਰ ਜਾ।
ਮੈਂ ਦਿਖਾਉਣੀ ਆ? ਤੇਰੀ ਰੰਨ ਦਿਖਾਉਂਦੀ ਆ।
ਘੁੱਗੂ ਬਣ ਕੇ ਖੜ ਜਾਨਾ ਇੱਥੇ, ਉਹ ਬੋਲਿਆ ਨਹੀਂ ਜਾਂਦਾ ਤੇਰੇ ਤੋਂ।
ਉਹ
ਘੁੱਗੂ ਅਸੀਂ ਨਹੀਂ, ਘੁੱਗੂ ਤੂੰ ਬਣਾ ਰੱਖਿਆ ਇਹਨੂੰ।
ਤੇਰਾ ਬਣਾਇਆ ਹੋਇਆ ਘੁੱਗੂ ਇਹ।
ਉਹ ਚੱਲ ਤੁਸੀਂ ਕਿਉਂ ਕਲੇਸ਼ ਪਾ ਲਿਆ? ਅਸੀਂ ਜਾਣਾ ਸੀਗਾ, ਤੁਸੀਂ ਇੱਥੇ ਕਲੇਸ਼ ਪਾ ਕੇ ਖੜ ਜਾਓ। ਮੈਂ ਤਾਂ ਪਹਿਲੀ ਕਿਹਾ ਸੀ ਸਾਰੇ ਟੱਬਰ ਚੋਂ ਨਾਲ ਵਗ ਚੱਲੋ ਕੋਈ, ਹੁਣ ਜਾਣ ਪਿੱਛੇ ਕਲੇਸ਼ ਕਰੀ ਜਾਂਦੇ ਤੁਸੀਂ।
ਕੋਈ ਲੋੜ ਨਹੀਂ, ਤੁਸੀਂ ਦੋਨੇ ਜਾਓ, ਇਹਨੂੰ ਤਾਂ ਮੈਂ ਬਿਲਕੁਲ ਨਹੀਂ ਜਾਣ ਦੇਣਾ।
ਮੈਂ ਜਾਣਾ ਵੀ ਨਹੀਂ ਚਾਹੁੰਦੀ।
ਹਾਂ, ਇਹ ਤਾਂ ਘਰ ਪਾੜ ਕੇ ਰਾਜੀ ਐ। ਇਹ ਵਸਾਉਣ ਵਾਲਿਆਂ ਚੋਂ ਨਹੀਂ ਪੁੱਤ, ਘਰ ਪਾੜਨ ਵਾਲਿਆਂ ਚੋਂ ਆ। ਵਧੀਆ ਹੋਇਆ ਨਹੀਂ ਗਈ, ਰਸਦੀ ਰਸ ਜਵੇ।
ਓ ਇਸ਼ੂ, ਤੈਥੋਂ ਇਹੀ ਨਹੀਂ ਕੰਟਰੋਲ ਚ ਆਉਂਦੀ, ਮਾੜਾ ਮੋਟਾ ਕੁਛ ਕਹਿ ਲਿਆ ਕਰ ਉਹਨੂੰ।
ਹੋਰ ਉਹ ਇਹਨੂੰ ਕੰਟਰੋਲ 'ਚ ਰੱਖ ਲਵੇ ਥੋੜਾ, ਇਹਨੇ ਕੀ ਉਹਨੂੰ ਕੰਟਰੋਲ 'ਚ ਰੱਖਣਾ।
ਓ ਯਾਰ, ਓਏ ਸਾਰਾ ਦਿਨ ਨਾ ਤੁਸੀਂ ਮੈਨੂੰ ਨਾ ਤਾਨੇ ਦੇਈ ਜਾਇਆ ਕਰੋ। ਤੂੰ ਬਾਈ ਬਣ ਕੇ ਜਾ ਯਾਰ, ਜਿਹੜੇ ਕੰਮ ਜਾਣਾ ਜਾ, ਵਗ ਜਾ ਵਗ ਜਾ।
ਜਾਓ ਤੁਸੀਂ ਵਗ ਜਾਓ ਪੁੱਤ, ਜਾਓ। ਹੋਰ
ਮਾਂ, ਉਹਨੂੰ ਇਹਨੂੰ ਮਾੜਾ ਜਿਹਾ ਸਮਝਾਇਆ ਇਹਨੂੰ, ਉਹਨੂੰ ਕੰਟਰੋਲ 'ਚ ਰੱਖਿਆ ਕਰੇ, ਉਹੀ ਛੱਤਰ ਖਾਈ ਜਾਂਦਾ ਉਹ ਤੋਂ।
ਓਏ ਸਮਝਾ ਲਓ ਨਾ, ਤੂੰ ਕਹਿਣੀ ਆ ਵਾ ਮੈਨੂੰ ਭੇਜ ਦਿੰਦੀ ਨਾਲ, ਮੈਂ ਵਗ ਜਾਂਦਾ।
ਹੋਰ ਭੇਜ ਦਿੰਦੀ ਤੈਨੂੰ ਆ ਪੁੱਠੀਆਂ ਸਿੱਧੀਆਂ ਗੱਲਾਂ ਸੁਣਾਉਣ ਨੂੰ ਉੱਥੇ।
ਉਹ ਗੱਲਾਂ ਸੁਣਾਉਣ ਨੂੰ ਤੀ, ਉਹ ਜਾਬਲੀਆਂ ਨਹੀਂ ਮਾਰਦੇ ਤੀ, ਚੰਗਾ ਮਾਸੜ ਨਾਲ ਪੈਗ ਲਾਉਂਦੇ ਉੱਥੇ।
ਜਿੱਦਾਂ ਦੀਆਂ ਜੱਬਲੀਆਂ ਇੱਥੇ ਮਾਰਦਾ, ਉਦਾਂ ਦੀਆਂ ਉੱਥੇ ਮਾਰੂੰਗਾ। ਫਟੇ ਮੂੰਹ ਤੇਰੇ ਏਦਾਂ ਦੇ ਦੇ।
ਹਾਂ,
ਜਾ ਜਾ ਕੇ ਉਹਨੂੰ ਦੇਖ ਲੈ ਰੰਨ ਆਪਣੀ ਨੂੰ, ਬੂਥਾ ਮਲਫਲਾ ਕੇ ਬੈਠੀ ਹੋਣੀ ਆ।
ਮੈਂ ਨਹੀਂ ਦੇਖਦਾ ਹੈਗਾ, ਮੈਂ ਤਾਂ ਪਸ਼ੂਆਂ ਕਣੀ ਜਾਨਾ।
ਜਾ ਬਸ, ਤੂੰ ਡੰਗਰਾਂ ਨੂੰ ਸਾਂਭਣ ਜੋਗਾ ਹੈ, ਰੰਨ ਤਾਂ ਤੇਤੋਂ ਸਾਂਭੀ ਜਾਂਦੀ ਨਹੀਂ।
ਉਹ ਚੱਲ ਚੰਗਾ, ਤੂੰ ਸਾਂਭ ਲੈ। ਹਾਂ, ਮੈਂ ਤਾਂ ਆਪ ਦੁਖੀ ਹੋ ਰਿਹਾ, ਤੂੰ ਸਾਂਭ ਲੈ। ਹਾਂ, ਚੰਗਾ ਮਾਸੜ ਨਾਲ ਉੱਥੇ ਲੈਗ ਪੀਸ ਨਾਲ ਲਾਉਂਦੇ ਪੈਗ, ਮੈਨੂੰ ਭੇਜਿਆ ਨੀ ਨਾਲ।
ਉਹ ਜਸ਼ਨ ਦੀ ਮਾਂ, ਉਹ ਬਾਜ਼ਾਰ ਚੱਲਿਆ ਮੈਂ, ਕੁਛ ਮੰਗਾਉਣਾ ਤਾਂ ਨਹੀਂ? ਨਾਲੇ ਆ ਕੁੰਡਾ ਲਾ ਲਈ।
ਕਿਉਂ ਰੌਲਾ ਪਾਇਆ? ਦੇਖ ਲਓ ਜੀ, ਇੱਕ ਧੀ ਦੇ ਮਾਂ ਪਿਓ ਦੀ ਜ਼ਿੰਦਗੀ ਵੀ। ਜਦੋਂ ਤੱਕ ਜਸਨ ਇੱਥੇ ਸੀ ਨਾ, ਤੁਸੀਂ ਕਿਤੇ ਆਉਂਦੇ ਜਾਂਦੇ ਤੁਹਾਨੂੰ ਬਾਹਰ ਤੱਕ ਛੱਡ ਕੇ ਆਉਂਦੀ ਹੁੰਦੀ। ਅੱਜ ਦੇਖ ਲਓ ਆਪਾਂ ਕਿੱਥੇ ਆ, ਉਹ ਕਿੱਥੇ ਬੈਠੀ ਹੈ।
ਉਹ ਭਲੀਏ ਲੋਕੇ, ਤਾਂ ਹੀ ਤਾਂ ਸਿਆਣੇ ਨੇ ਧੀਆਂ ਨੂੰ ਚਿੜੀਆਂ ਕੁੜੀਆਂ ਆਖਿਆ, ਉਡਾਰੀ ਮਾਰਦੀਆਂ ਪੇਕੀ ਤੇ ਉਡਾਰੀ ਮਾਰਦੀਆਂ ਸਹੁਰੀ।
ਇਹ ਤਾਂ ਹੈ। ਚਲੋ ਕੋਈ ਨਾ, ਜਾਓ ਤੁਸੀਂ, ਮੈਂ ਲਾ ਲੂੰਗੀ ਕੁੰਡਾ। ਤੇ ਨਾਲੇ ਨਾ ਜੇ ਕੁਛ ਮੰਗਾਉਣਾ ਹੈ ਮੈਂ ਫੋਨ ਕਰ ਦੂੰਗੀ, ਫੋਨ ਚੱਕ ਲਿਓ ਧਿਆਨ ਨਾਲ, ਕਿਤੇ ਫੋਨ ਹੀ ਨਾ ਚੱਕੋ।
ਠੀਕ ਹੈ,
ਨਾਲੇ ਮੈਂ ਲਾ ਲਾ ਫੋਨ ਥੱਕ ਜਾਂਦੀ ਹਾਂ, ਤੁਸੀਂ ਫੋਨ ਨਹੀਂ ਚੱਕਦੇ।
ਉਹ ਚੱਕ ਲੂੰਗਾ, ਚੱਕ ਲੂੰਗਾ। ਉਹ ਜਸ਼ਨ ਦੀ ਮਾਂ, ਉਹ ਜਿਹੜੀ ਚਿੜੀ ਨੂੰ ਯਾਦ ਕਰਦੀ ਸੀ, ਆ ਗਈ ਤੇਰੀ ਚਿੜੀ।
ਸਤਿ ਸ਼੍ਰੀ ਅਕਾਲ
ਲੈ ਮਿਲ ਲਾ ਆਪਦੀ ਚਿੜੀ ਨੂੰ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਰਾਜੇ, ਠੀਕ ਠਾਕ ਹੈ?
ਹਾਂਜੀ ਹਾਂ, ਸਤਿ ਸ਼੍ਰੀ ਅਕਾਲ ਜੀ।
ਨਾ ਪੁੱਤ ਮੇਰੀ ਗੱਲ ਸੁਣ। ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਤੂੰ ਮਾੜਾ ਮੋਟਾ ਦੱਸ ਤਾਂ ਦੇਣਾ ਸੀ ਵੀ ਅੱਜ ਆਵਾਂਗੇ ਅਸੀਂ।
ਮੰਮੀ ਜੀ, ਮੈਨੂੰ ਤਾਂ ਆਪ ਇਹਨਾਂ ਨੇ ਸਰਪ੍ਰਾਈਜ਼ ਦਿੱਤਾ।
ਲੈ ਦੇਖੀ ਪੁੱਤ, ਮੈਂ ਕੁਛ ਮੰਗਵਾ ਕੇ ਰੱਖਦੀ ਤੇ ਡੈਡੀ ਨੂੰ ਭੇਜਦੀ ਤੁਹਾਡੇ ਮੂਹਰੇ ਹੈ।
ਉਹ ਸਾਰੀਆਂ ਗੱਲਾਂ ਇੱਥੇ ਹੀ ਕਰਨੀਆਂ, ਅੰਦਰ ਚਲੋ, ਅੰਦਰ ਕਰਦੇ ਆਂ ਗੱਲਾਂ ਬਾਤਾਂ।
ਚਲੋ ਆ ਜਾਓ ਅੰਦਰ ਬੈਠੇ ਪੁੱਤ।
ਹਾਂ ਚੱਲ ਵਧੀਆ ਕੀਤਾ ਤੁਸੀਂ ਆ ਗਏ, ਸਾਡਾ ਤਾਂ ਜਸ਼ਨ ਬਿਨਾਂ ਮਨ ਨਹੀਂ ਸੀ ਲੱਗ ਰਿਹਾ।
ਹੋਰ ਪੁੱਤ, ਮੈਂ ਤਾਂ ਨਾ ਤੇਰੇ ਡੈਡੀ ਨੂੰ ਕਹਿੰਦੀ ਸੀ ਵੀ ਆਪਾਂ ਫੋਨ ਕਰ ਦਈਏ, ਤੇ ਫੇਰ ਨਾਲੇ ਆਪ ਐਂ ਕਹਿੰਦੀ ਮੈਂ ਆਖਣਗੇ ਮੰਗਰੀ ਫੋਨ ਕਰਤਾ, ਕੱਲ ਤਾਂ ਆਈ ਹੈ ਹਲੇ।
ਉਹ ਇਹ ਜਿਹੀ ਜੀ ਕੋਈ ਗੱਲ ਨਹੀਂ ਸੀਗੀ, ਤੁਸੀਂ ਫੋਨ ਕਰ ਦਿੰਦੇ ਅਸੀਂ ਸਾਜਰੇ ਹੀ ਆ ਜਾਂਦੇ ਜੀ। ਮੈਂ ਤਾਂ ਸਗੋਂ ਆਪੇ ਸੋਚ ਰਿਹਾ ਸੀਗਾ ਵੀ ਜਸ਼ਨ ਦਾ ਜੀ ਨਹੀਂ ਲੱਗਦਾ ਹੋਣਾ, ਇਹਨੂੰ ਮਿਲਾ ਲਿਆ ਮੈਂ ਮੰਮੀ ਡੈਡੀ ਨਾਲ। ਇਹਨੂੰ ਤਾਂ ਹਾਲਾਂਕਿ ਮੈਂ ਦੱਸਿਆ ਵੀ ਨਹੀਂ ਸੀਗਾ ਵੀ ਆਪਾਂ ਇੱਥੇ ਜਾਣਾ ਹੈਗਾ।
ਉਹ ਤਾਂ ਮੰਮੀ ਜਦੋਂ ਅਸੀਂ ਆ ਰਹੇ ਸੀ ਨਾ, ਮੰਮੀ ਦੇ ਮੂੰਹੋਂ ਨਿਕਲ ਗਿਆ ਵੀ ਪੁੱਤ ਭੈਣ ਜੀ ਨੂੰ ਮੇਰੇ ਵੱਲੋਂ ਮਾਫੀ ਕਹਿ ਦਿਓ, ਮੈਥੋਂ ਆਇਆ ਨਹੀਂ ਗਿਆ।
ਚੱਲ ਕੋਈ ਨਾ ਪੁੱਤ। ਤੇ ਤੇਰੀ ਮੰਮੀ ਆਈ ਕਦੋਂ ਨਹੀਂ?
ਉਹ ਅਸਲ 'ਚ ਮੰਮੀ ਦਾ ਨਾ ਸਿਹਤ ਨਹੀਂ ਠੀਕ ਸੀਗੀ ਥੋੜ੍ਹੀ ਜਿਹੀ, ਉਹ ਤਾਂ ਕਰਕੇ ਉਹਨਾਂ ਤੋਂ ਆਇਆ ਨਹੀਂ ਗਿਆ। ਵੈਸੇ ਉਹਨਾਂ ਨੇ ਤੁਹਾਨੂੰ ਫੋਨ ਕਰਨਾ ਹੀ ਸੀਗਾ, ਆਇਆ ਨਹੀਂ ਫੋਨ ਹਾਲ ਤੱਕ ਤੁਹਾਨੂੰ?
ਨਾ ਪੁੱਤ, ਆਇਆ ਨਹੀਂ ਹਲੇ ਤਾਂ।
ਅੱਛਾ, ਉਹ ਕਹਿੰਦੇ ਸੀ ਵੀ ਮੈਂ ਭੈਣ ਜੀ ਉਹਨਾਂ ਨਾਲ ਫੋਨ 'ਤੇ ਗੱਲ ਕਰ ਲੂੰਗੀ।
ਹਾਂ, ਚੱਲ ਕੋਈ ਨਾ ਪੁੱਤ, ਜਦੋਂ ਸਰੀਰ ਢਿੱਲਾ ਮੱਠ ਹੁੰਦੀ ਹੈ ਕੋਈ, ਫਿਰ ਤਾਂ ਉਹੀ ਗੱਲ ਹੈ, ਮਜਬੂਰੀ ਇਹ ਹੋ ਜਾਂਦੀ ਹੈ ਹਨਾ।
ਹੂੰ ਹੂੰ
ਚੱਲ ਕੋਈ ਨਾ। ਅੱਛਾ, ਚਾਹ ਪਾਣੀ ਬਣਾਉਂਦੇ ਆ ਫਿਰ ਨਾਲੇ ਆਪਾਂ।
ਹੂੰ।
ਹੋਰ ਤੁਸੀਂ ਦੱਸੋ ਜੀ, ਠੀਕ ਠਾਕ ਰਹਿੰਦੇ ਹੋ?
ਬਸ ਠੀਕ ਠਾਕ ਆ, ਵਧੀਆ।
ਚਲੋ ਵਧੀਆ ਹੀ ਚਾਹੀਦਾ ਜੀ।
ਹਾਂ, ਬਹੁਤ ਵਧੀਆ। ਤੁਸੀਂ ਦੱਸੋ, ਕੀ ਗੱਲ ਹੋ ਗਈ ਸੀ ਭੈਣ ਜੀ ਨੂੰ?
ਉਹ ਕੁਛ ਨਹੀਂ, ਸਿਹਤ ਥੋੜ੍ਹੀ ਡਾਊਨ ਸੀ ਮੰਮੀ ਦੀ ਜੀ।
ਅੱਛਾ।
ਉਹ ਬੀਪੀ ਬੂਪੀ ਗਰਮੀ ਕਰਕੇ ਘੱਟਦਾ ਵੱਧਦਾ ਰਹਿੰਦਾ ਜੀ, ਤਾਂ ਕਰਕੇ ਉਹ ਫਿਰ ਕਹਿੰਦੇ ਵੀ ਸਫ਼ਰ ਚੰਗਾ ਜਿਹਾ ਨਹੀਂ ਲੱਗਦਾ, ਤੁਸੀਂ ਕਹਿ ਦਿਓ।
ਅੱਛਾ ਅੱਛਾ। ਅਤੇ ਦਵਾਈ ਦਵੂਈ ਦਵਾਉਂਦੇ ਰਹੋ ਟਾਈਮ ਨਾਲ, BP ਵਗੈਰਾ ਚੈੱਕ ਕਰਦੇ ਰਿਹਾ ਕਰੋ।
ਬਿਲਕੁਲ ਜੀ ਬਿਲਕੁਲ।
ਹੂੰ।
ਮਾਂ।
ਕੀ ਗੱਲ ਐ?
ਹਾਂ, ਜਿਹੜੀ ਤੂੰ ਅੰਗੂਠੀ ਮੇਰੇ ਹੱਥੋਂ ਲਵਾਈ ਹੈ ਨਾ, ਇਹ ਤੂੰ ਚੰਗਾ ਨਹੀਂ ਕੀਤਾ। ਦੇਖ ਲਈ ਕਿਤੇ ਤੇਰੀ ਨਵੀਂ ਵਿਆਹੀ ਨੂੰਹ ਨੂੰ ਇਹਦਾ ਹਰਜਾਨਾ ਨਾ ਭਰਨਾ ਪੈ ਜੇ।
ਮੇਰੀ ਗੱਲ ਸੁਣ ਲੈ, ਬਕਵਾਸ ਬੰਦ ਕਰ ਡਿੰਪਲ। ਆ ਕੱਲ ਦੀ ਆਈ ਕੁੜੀ ਨਾਲ ਤੂੰ ਕਿਉਂ ਪੰਗੇ ਲੈਨੀ ਆ?
ਅੱਛਾ, ਪੰਗੇ ਮੈਂ ਲੈਂਦੀ ਆ ਕਿ ਪੰਗੇ ਉਹ ਲੈਂਦੀ ਹੈ ਮੇਰੇ ਨਾਲ?
ਤੂੰ ਲੈਨੀ ਆ।
ਉਹ ਪੰਗੇ ਲੈਂਦੀ ਆ ਮਾਂ ਮੇਰੇ ਨਾਲ। ਜਦੋਂ ਤੈਨੂੰ ਪਤਾ ਵੀ ਮੈਨੂੰ ਉਹ ਪਸੰਦ ਨਹੀਂ ਸੀ, ਮੈਂ ਚਾਹੁੰਦੀ ਨਹੀਂ ਸੀ ਉਹ ਇਸ ਘਰ ਦੇ ਵਿੱਚ ਵਿਆਹ ਕੇ ਆਵੇ, ਫਿਰ ਉਹ ਕਿਉਂ ਵਿਆਹ ਕੇ ਆਈ ਇਸ ਘਰ ਦੇ ਵਿੱਚ?
ਅੱਛਾ, ਤੇ ਤੈਨੂੰ ਇਸ ਗੱਲ ਦਾ ਸਾੜਾ ਹੈ ਵੀ ਜਸ਼ਨ ਦਾ ਤੇ ਜਸ ਦਾ ਵਿਆਹ ਕਿਉਂ ਹੋ ਗਿਆ? ਮੈਂ ਨਾ ਸਮਝਿਆ ਕਿਉਂ ਤਪੀ ਬੈਠੀ ਐ।
ਕੋਈ ਨਹੀਂ ਤਪੀ ਬੈਠੀ ਮੈਂ, ਸਮਝ ਆ ਗਈ ਤੈਨੂੰ? ਜਦੋਂ ਅਗਲੀ ਨੇ ਮੇਰੀ ਗੱਲ ਹੀ ਨਹੀਂ ਮੰਨੀ, ਕੋਈ ਗੱਲ ਨਹੀਂ, ਫੇਰ ਕੀ ਆ, ਵਿਆਹ ਕੇ ਤਾਂ ਆ ਗਈ, ਪਰ ਦੇਖੀ ਤਾਂ ਸਹੀ, ਟਿਕਣ ਨਹੀਂ ਮੈਂ ਉਹਨੂੰ ਇਸ ਘਰ ਦੇ ਵਿੱਚ ਦਿੰਦੀ।
ਮੇਰੀ ਗੱਲ ਸੁਣ ਲੈ, ਕੌਣ ਇਸ ਘਰ ਵਿੱਚ ਵਸਦਾ ਤੇ ਕੌਣ ਉੱਜੜਦਾ ਇਹ ਤਾਂ ਟਾਈਮ ਹੀ ਦੱਸੂਗਾ। ਜੇ ਬਹੂ ਨੂੰ ਕੁਝ ਕਹਿਣ ਦੀ ਕੋਸ਼ਿਸ਼ ਕੀਤੀ, ਇਹ ਨਾ ਭੁੱਲੀ ਮੈਂ ਉਹਦੇ ਨਾਲ ਕੰਧ ਬਣ ਕੇ ਖੜੀ ਆ।
ਮਾਂ, ਕਦੇ ਕਦੇ ਬਰਸਾਤਾਂ ਇਦਾਂ ਦੀਆਂ ਪੈਂਦੀਆਂ ਨੇ ਨਾ ਵੀ ਸੀਮਟ ਦੀਆਂ ਬਣੀਆਂ ਹੋਈਆਂ ਕੰਧਾਂ ਵੀ ਢਹਿ ਜਾਂਦੀਆਂ ਨੇ।
ਅੱਛਾ, ਇਹ ਭੁੱਲ ਜਾ ਤੂੰ, ਜਦੋਂ ਵੀ ਤੂੰ ਜਸ਼ਨ ਨਾਲ ਕੁਝ ਕਰੂੰਗੀ ਜਾਂ ਕਰਨ ਦਾ ਸੋਚੂੰਗੀ, ਮੈਂ ਹਰ ਵੇਲੇ ਉਹਦੇ ਨਾਲ ਖੜੀ ਹਾਂ।
ਹਾਂ।
ਹਰ ਵੇਲੇ ਖੜੀ ਸੀ, ਖੜੀ ਹਾਂ ਤੇ ਖੜੀ ਹੀ ਰਹਾਂਗੀ।
ਤੇ ਜੇ ਤੂੰ ਹੋਈ ਨਾ ਫੇਰ ਕੌਣ ਖੜੂਗਾ ਉਹਦੇ ਨਾਲ?
ਬਕਵਾਸ ਬੰਦ ਕਰ, ਲੱਗੀ ਸਮਝ? ਤੂੰ ਉਹਦਾ ਕੁਛ ਨਹੀਂ ਵਿਗਾੜ ਸਕਦੀ, ਕੁਛ ਵੀ। ਇਹ ਗੱਲ ਆਪਣੇ ਦਿਮਾਗ 'ਚ ਬਿਠਾ ਲਾ। ਨਾਲੇ ਆ ਡਰਾਵੇ ਤੇ ਧਮਕੀਆਂ ਨਾ ਕਿਸੇ ਹੋਰ ਨੂੰ ਦੇਈਂ। ਮੈਂ ਤੇਰੇ ਆ ਡਰਾਵੇ, ਠੋਕੀਆਂ ਧਮਕੀਆਂ ਤੋਂ ਚੰਗੀ ਤਰ੍ਹਾਂ ਵਾਕਫ ਹਾਂ। ਆ ਤੂੰ ਡਰਾਵੇ ਤੇ ਧਮਕੀਆਂ ਦੇ ਕੇ ਮੈਨੂੰ ਡਰਾ ਲੈਂਦੀ ਸੀ, ਪਰ ਹੁਣ ਕੁਲਦੀਪ ਉਹ ਜਿਹੀ ਨਹੀਂ ਰਹੀ ਤੇਰੇ ਆਹ ਡਰਾਵਿਆਂ ਤੋਂ ਡਰਨ ਵਾਲੀ। ਲੱਗੀ ਸਮਝ?
ਕੋਈ ਗੱਲ ਨਹੀਂ ਮਾਂ, ਡਰਾਵੇ ਕਿੱਦਾਂ ਦਿੱਤੇ ਜਾਂਦੇ ਆ ਤੈਨੂੰ ਤਾਂ ਮੈਂ ਦੱਸਾਂਗੀ। ਤੈਨੂੰ ਕੀ ਪਤਾ ਘਰ ਦੇ ਵਿੱਚ ਮੈਨੂੰ ਕਿਹੋ ਜਿਹੀ ਲੱਗਦੀ ਹੈ ਇਹ। ਮੇਰੇ ਨਾ ਕਹਿਣ ਤੇ ਵੀ ਵਿਆਹ ਕਰਾ ਗਈ।
ਉਹ ਕੱਲ੍ਹ ਤੇਰੇ ਵਾਲੇ ਮੈਂ ਲਾਏ ਤੇ ਤੂੰ ਦੇਖ ਲੈ, ਅੱਜ ਕਰ ਲੈ ਹੀਲਾ ਕਿਸੇ ਪਾਸਿਓਂ। ਹਾਂ, 100 ਤਾਂ ਲਾ ਦੇ ਮੇਰਾ ਵੀ। ਜਦੋਂ ਮੇਰੇ ਲਈ ਹੁੰਦੇ ਨੇ, ਮੈਂ ਤਾਂ ਤੈਨੂੰ ਹੀ ਨਹੀਂ ਜਵਾਬ ਦਿੱਤਾ ਕਦੇ। ਉਹ ਕੀ ਕਰਾਂ ਯਾਰ, ਹੈ ਹੀ ਨਹੀਂ ਕੋਈ ਰੁਪਈਆ। ਆਹ ਵੀ ਮੇਰੇ ਸਾਲ ਦਾ ਜਿੰਦਾ ਲਾਈ ਰੱਖਦੇ ਨੇ, ਨਹੀਂ ਇਹਨਾਂ ਦੇ ਗਾਸ਼ ਦਾ ਉਹਨਾਂ ਤੋਂ ਕੁਛ ਆਪ ਤਾਂ ਪਰਾਂ ਕੋਠੀ ਜਿਹੀ 'ਚ ਬੈਠੇ ਰਹਿੰਦੇ ਨੇ। ਉਹ ਨਹੀਂ ਨਹੀਂ, ਇੱਧਰ ਕਰਦਾ ਤੀ ਤਾਂ ਗੱਲ ਮੈਂ, ਉਹ ਸਾਡੇ ਗੁਆਂਢੀਆਂ ਦੀ ਗੱਲ ਕਰਦਾ ਤੀ। ਇਹਨਾਂ ਦੇ ਬਾਗਲ ਜਿਹਨੂੰ ਜਿੰਦਾ ਲੱਗਿਆ ਹੀ ਰਹਿੰਦਾ, ਆਪ ਤਾਂ ਇਹ ਕੋਠੀ 'ਚੋਂ ਨਹੀਂ ਨਿਕਲਦੇ। ਮੈਂ ਕਿਹਾ ਜੇ ਜਿੰਦਾ ਜਾਂ ਕਦੇ ਖੋਲ ਦੇਣ ਗਾਸ਼ ਦਾ ਇੱਧਰੋਂ ਕੁਛ। ਹਾਂ ਚੱਲ ਮੈਂ ਕਰਦਾ ਹੀਲਾ, ਤੂੰ ਇੰਨੇ ਦੇਖ, ਤੂੰ ਆਪਦੇ ਘਰੇ ਪਤਾ ਕਰ ਜੇ ਕੁਛ ਬਣੂਗਾ। ਚੰਗਾ, ਲਾਵਾਂਗੇ ਅੱਜ 12 ਵਾਲੀ ਆਪਾਂ। ਚੰਗਾ। ਐਂ ਤਾਂ ਯਾਰ ਜਮੀ ਨਹੀਂ ਕੁਛ ਬਣਨਾ। ਮਨਪ੍ਰੀਤ ਨੂੰ ਪੁੱਛ ਕੇ ਦੇਖਾਂ ਜੇ ਦੇ ਦੂਗੀ ਕੋਈ 500 ਦਾ ਨੋਟ। ਕਹਿ ਦਿੰਦਾ ਵੀ ਦੋਸਤ ਦਾ ਐਕਸੀਡੈਂਟ ਹੋ ਗਿਆ, ਪੁੱਛ ਕੇ ਦੇਖਦਾ।
ਲੈ ਆਹ ਦੇਖ ਲਾ, ਕਿੱਦੇ ਦੇ ਕਹੀ ਜਾਂਦੀ ਆ, ਮੈਂ ਮੱਥਾ ਮਾਰੀ ਜਾਂਦੀ ਆ ਵੀ ਇਹ ਚੱਕ ਕੇ ਸਾਰਾ ਕੁਝ ਭਾਈ ਉਧਰ ਬਾਗਲ ਜਿਹੇ ਚ ਧਰਿਓ, ਕਿਉਂ ਘਰ ਤੇ ਇੱਥੇ ਥਾਂ ਰੋਕਿਆ ਵਾਧੂ ਦਾ।
ਆਹ ਖੜੀ ਆ ਸਾਹਮਣੇ। ਕਿਵੇਂ ਹੋਰਾਂ ਜੇ ਖੜੀ ਐ?
ਮੈਂ ਤੈਨੂੰ ਕਿੱਦੇ ਦੀ ਕਹੀ ਜਾਂਦੀ ਆ, ਮੈਂ ਆਹ ਸਾਰਾ ਸਮਾਨ ਜਿਹਾ ਚੱਕ ਕੇ ਬਾਗਲ 'ਚ ਰੱਖਿਆ, ਉਹੀ ਫਾਲਤੂ ਦਾ ਥਾਂ ਰੋਕਿਆ ਇੱਥੇ। ਕੋਈ ਸੱਪ ਸਲੂਪੀ ਵੜ ਕੇ ਬੈਠ ਗਿਆ, ਲੜੂਗਾ ਕਿਸੇ ਦੇ।
ਮੈਂ ਤਾਂ ਆਪ ਹੀ ਸੋਚੀ ਜਾਂਦਾ ਸੀ, ਮੈਂ ਬਾਗਲ 'ਚ ਵੀ ਸੱਪ ਆ ਸਕਦਾ, ਮੈਂ ਇਹਨਾਂ ਨੂੰ ਵੇਚ ਹੀ ਦਿੰਦੇ ਆ, ਕੀ ਕੰਮ ਨੇ ਲੀਹਾਂ ਜੀ ਆਪਣੇ ਇਹ।
ਹਾਂ ਹਾਂ, ਘਰ ਵੀ ਇੱਧਰ ਚੱਲ, ਘਰ ਵੀ ਵੇਚ ਦੇ, ਤੇਰੇ ਲਈ ਤਾਂ ਘਰ ਵੀ ਕਬਾੜਖਾਨਾ ਹੀ ਆ।
ਹਾਂ, ਬੁੱਗਿਆ ਐ ਨਹੀਂ ਗੱਲ ਕਰਦਾ, ਮੈਂ ਤਾਂ ਐ ਕਹਿਣਾ ਵੀ ਲੋਹੇ ਦਾ ਕੀ ਫਾਇਦਾ, ਗਲੀ ਜਾਂਦਾ ਉਰੇ ਪਿਆ।
ਫਿਰ ਗਲੀ ਜਾਂਦੇ ਕੋਈ ਨਹੀਂ, ਗੱਲ ਨਹੀਂ ਮਨਜ਼ੂਰ ਆ ਮੈਂ ਤਾਂ।
ਨਾਲ ਤਾਂ ਬਿਲਕੀ ਜਾਨੀ ਆ ਵੀ ਦੇਖੀ ਉਰੇ ਗੰਦ ਪਾ ਰੱਖਿਆ, ਸੱਪ ਸਲੂਟੀ ਆ।
ਮੇਰੀ ਗਲਤੀ ਆ, ਮੈਂ ਬਿਲਕੁਲ ਹੀ।
ਚੱਲ ਚੰਗਾ, ਮੈਂ ਤਾਂ ਇੱਕ ਤੈਨੂੰ ਐਂ ਕਹਿੰਦਾ ਸੀ, ਉਹ 500 ਕੁ ਰੁਪਈਆ ਹੈਗਾ?
ਕਿਉਂ ਦੇ ਕੇ ਗਿਆ ਸੀ 500?
ਚੱਲ ਦੇ ਕੇ ਤਾਂ ਨਹੀਂ ਗਿਆ, ਕੋਈ ਨਾ ਫੜਾ ਜੂੰਗਾ ਕਦੇ, ਜਿੱਦਣ ਆ ਕੇ ਹੱਥ 'ਚ ਲੈ ਲਈ। ਨਾਲੇ ਹੁਣ ਪਰਸੋਂ ਤੈਨੂੰ 4500 ਰੁਪਈਆ ਦਿੱਤਾ ਸੀ, ਕਿੱਧਰ ਲਾਤਾ? ਉਹ ਤਾਂ ਹੁਣੇ ਉਹਨਾਂ 'ਚੋਂ ਦੇ ਦੇ।
ਪਹਿਲੀ ਗੱਲ ਤਾਂ ਮੇਰੇ ਕੋਲੇ ਪੈਸੇ ਹੈ ਹੀ ਨਹੀਂ, ਤੇ ਜੇ ਮੇਰੇ ਕੋਲੇ ਹੁੰਦੇ ਨਾ ਦੇਣੇ ਮੈਂ ਤੈਨੂੰ ਤਾਂ ਵੀ ਨਹੀਂ ਸੀ। ਪਹਿਲਾਂ ਮੈਨੂੰ ਇਹ ਦੱਸ ਵੀ ਤੂੰ 500 ਕਰਨਾ ਕੀ ਆ?
ਉਹ ਤਾਂ ਬੰਦੇ ਦੀ ਜੇਬ 'ਚ ਆ ਦੇਖ ਲੈ, ਆ ਦੇਖ, ਲੈ ਲੈ, 1 ਰੁਪਈਆ ਨਹੀਂ ਮੇਰੇ ਲਈ ਬੰਦੇ ਲਵੇ, ਘੱਟੋ ਘੱਟ ਜ਼ਿਆਦਾ ਨਹੀਂ 150 ਤਾਂ ਹੋਣਾ ਚਾਹੀਦਾ। ਸੋ ਖੜੇ ਪੈਰ ਲੋੜ ਪੈ ਜੇ, ਬਾਹਰ ਅੰਦਰ ਮੈਂ ਰਹਿਣਾ, ਕਿਸੇ ਨੇ ਮੰਗ ਲਏ ਕਰ ਲਏ, ਫੇਰ ਕੀ ਕਹੂੰ ਅਗਲੇ ਨੂੰ, ਮੇਰੇ ਲਈ ਆਨਾ ਨਹੀਂ।
ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ, ਮੈਨੂੰ ਪਤਾ ਜਿਹੜੀ ਤੈਨੂੰ ਲੋੜ ਪੈਣੀ ਆ। ਮੇਰਾ ਹੀ ਸਿਰ ਖਪਾਈ ਨਾ ਕਰ ਇੱਥੇ ਖੜ ਕੇ, ਮੇਰਾ ਸਿਰ ਨਾ ਖਾ। ਮੇਰੇ ਕੋਲੇ ਹੈ ਨਹੀਂ ਨੋਟ ਨੂਟ, ਜਾ ਕੇ ਆਪਣੀ ਮਾਂ ਤੋਂ ਲੈ ਲੈ ਜਿਹਦੇ ਹੱਥ ਕਬੀਲਦਾਰੀ ਫੜਾਈ ਆ। ਜਾ।
ਲੈ ਕਹਿੰਦੀ ਮਾਂ, ਮੇਰੀ ਗੱਲ ਸੁਣ, ਆਪਾਂ ਵੇਚ ਦਿੰਦੇ ਹਾਂ, ਨਾਲੇ ਤੇ ਤੈਨੂੰ ਘਰੇ ਚਾਰ ਪੈਸੇ ਲੋੜ ਆ ਉਹ।
ਤੂੰ ਬਹਿ ਜਾ ਚੁੱਪ ਕਰਕੇ।
ਨਾ ਕੀ ਕਹਿਣੀ ਆ ਨੀ, ਕਬੀਲਦਾਰੀ ਹੋਰ ਤੇਰੇ ਹੱਥ ਫੜਾ ਦਿਆਂ ਮੈਂ ਵੀ ਤੂੰ ਸਾਰੀ ਲਟਾ ਦੇ? ਮੈਂ ਘਰ 'ਚ ਵੱਡੀ ਆਂ, ਕਬੀਲਦਾਰੀ ਤਾਂ ਮੇਰੇ ਹੱਥ 'ਚ ਹੀ ਰਹੂਗੀ।
ਅੱਛਾ, ਪਹਿਲਾਂ ਤਾਂ ਨੂੰਹਾਂ ਨੂੰ ਘਰੇ ਵਿਆਹ ਕੇ ਲਿਆਓ ਹੈ, ਫੇਰ ਉਹਨਾਂ ਨੂੰ ਇਹ ਕਹਿ ਦੋ ਵੀ ਬਗਾਨੀਆਂ ਦੇ ਹੱਥ ਅਸੀਂ ਚਾਬੀ ਫੜਾ ਕੇ ਘਰ ਲਟਾਉਣਾ। ਇਹ ਕਿੱਧਰਲੀ ਗੱਲ ਹੋ ਗਈ? ਬੜੀ ਚੰਗੀ ਗੱਲ ਆ।
ਮੇਰੀ ਗੱਲ ਸੁਣ ਲੈ, ਜਿਹੜਾ ਕੁਛ ਤੂੰ ਕਰਨ ਨੂੰ ਫਿਰਦੀ ਨਾ, ਮੈਂ ਆਪਦੇ ਜਿਉਂਦੇ ਜੀ ਤਾਂ ਤੈਨੂੰ ਕਬੀਲਦਾਰੀ ਫੜਾਉਂਦੀ ਨਹੀਂ ਹੈਗੀ। ਮਰੀ ਤੋਂ ਮਗਰੋਂ ਸਾਂਭ ਲਈ ਭਾਈ।
ਆ ਦੇਖ ਲੈ ਵੇ ਤੇਰੀ ਮਾਂ ਦੇ ਹਾਲ, ਕਿਵੇਂ ਬੋਲਦੀ ਆ, ਜਿਵੇਂ ਪਤਾ ਨਹੀਂ ਕਿੱਡੀ ਕੁ ਵੱਡੀ ਕਬੀਲਦਾਰੀ ਚੱਕੀ ਫਿਰਦੀ ਹੋਵੇ।
ਹਾਂ ਨਾ ਤੂੰ ਇਹਦੇ ਦਾਲੇ ਕਿਉਂ ਹੋਇਆ ਖੜਾ ਵੇ?
ਮੈਂ ਤਾਂ ਉਹੀ ਊਂ ਖੜਿਆ ਸੀ, ਮੈਂ ਤਾਂ
ਦਾਲੇ ਖੜਿਆ 500 ਦੀ ਹਰੀ ਪੱਤੀ ਭਾਲਦਾ, ਜੇ ਹੈਗੇ ਆ ਤਾਂ ਦੇ ਦੋ।
ਮੈਂ ਕਦੋਂ
ਤੈਂ 500 ਕੀ ਕਰਨਾ ਵੇ, ਦੱਸੀ ਮੈਨੂੰ।
ਉਹ ਤਾਂ ਮਾਂ ਮੇਰਾ ਦੋਸਤ ਆ ਇੱਕ ਲਦਾਲ ਤੋਂ, ਉਹਦਾ ਨਾ ਐਕਸੀਡੈਂਟ ਹੋ ਗਿਆ ਵਿਚਾਰੇ ਦੇ, ਸੱਟ ਵੱਜੀ।
ਹਾਂ
ਉਹ ਕਹਿੰਦਾ ਘਰੇ ਮੇਰੇ ਗਾਲਾਂ ਪੈਣਗੀਆਂ। ਮੈਂ ਕਿਹਾ ਚੱਲ ਮੈਂ ਕੋਈ ਨਾ ਖੜ ਉਰੇ, ਮੈਂ ਹੁਣ ਲਿਆਉਣਾ ਪੈਸੇ ਫੜ ਕੇ, ਮੈਂ ਪੱਟੀ ਪੁੱਟੀ ਕਰਾ ਕੇ ਛੱਡਿਆ।
ਹਾਏ ਹਾਏ, ਆ ਵੇਖੀ ਵੇਖੀ, ਸੱਟਾ ਸੁੱਟਾ ਲਾਉਣ ਮਾਰਾ ਨਾ ਦੋਸਤਾਂ ਦਾ ਹੀ ਐਕਸੀਡੈਂਟ ਕਰਵਾਉਣ ਬੈਠ ਗਿਆ ਹੁਣ।
ਅੱਛਾ, ਆ ਤੂੰ ਨਾ ਬੜਾ ਪੁੰਨਾਂ ਦਾ ਦਾਤਾ ਨਾ ਬਣਿਆ ਕਰ।
ਸਹੁੰ ਲੱਗੇ ਬਾਬੇ ਦੀ ਸਹੁੰ ਲੈ।
ਹਾਂ,
ਹਾਂ ਮਾਂ, ਮੈਂ ਸੱਚੋ ਤੂੰ ਜਾਣਦੀ ਨਹੀਂ ਉਹ ਕਰਨੈਲ ਕਾ ਮੁੰਡਾ?
ਮੈਂ ਤੇਰੇ ਨਾ ਮੂੰਹ ਤੇ ਮਾਰੂ ਚਪੇੜ ਜਿਹੜੀਆਂ ਸੌਹਾਂ ਜੀਆਂ ਖਾਨਾ। ਬੱਚਾ ਬਣਿਆ ਬਾਬੇ ਦੀ ਸਹੁੰ ਦਾ, ਸਾਰਾ ਦਿਨ ਝੂਠੀਆਂ ਸੌਹਾਂ ਦੇ ਹੀ ਪੱਟਿਆ ਪਿਆਗਾ ਤੂੰ। ਨਾਲੇ ਮੇਰੀ ਗੱਲ ਸੁਣ ਲੈ, ਜੇ ਅਗਲੇ ਦੇ ਸੱਟਾਂ ਵੱਜੀਆਂ ਨਾ, ਅਗਲੇ ਦਾ ਮਾਂ ਪਿਓ ਲੈ ਕੇ ਜਾਵੇ, ਉਹਦੇ ਰਿਸ਼ਤੇਦਾਰ ਲੈ ਕੇ ਜਾਣ, ਤਾਂ ਠੇਕਾ ਲੈ।
ਘਰੇ ਤਾਂ ਉਹ ਕਹਿੰਦਾ ਦੱਸਣਾ ਨਹੀਂ, ਜ਼ਿਆਦੇ ਸੋਚ ਕਰਨਗੇ, ਤਾਂ ਹੀ ਤਾਂ ਕਹਿਣਾ ਮੈਂ ਚੱਲ ਪੱਟੀ ਪੁੱਟੀ ਕਰ।
ਹਾਂ ਦੱਸਣਾ। ਮੇਰੀ ਗੱਲ ਸੁਣ ਲੈ, ਆ 10 ਰੁਪਏ ਲੱਗਦੇ ਸਰਕਾਰੀ ਹਸਪਤਾਲ 'ਚ ਪਰਚੀ ਦੇ, ਉੱਥੇ ਲੈ ਜਾ, ਉਹਦੇ ਪੱਟੀਆਂ ਕਰਾ ਲਿਆ ਜ਼ਰੂਰੀ।
ਹਜੇ ਤਾਂ ਉਹਦੇ ਮਾੜੀ ਮੋਟੀ ਸੱਟ ਵੱਜੀ ਆ, ਤੂੰ ਤਾਂ ਘਰੇ 500 ਮੰਗਣ ਆ ਗਿਆ। ਜਿਹੜੇ ਹਿਸਾਬ ਨਾਲ ਤੇਰੇ ਲੱਛਣ, ਕਦੋਂ ਦਾ ਤੂੰ ਇੱਥੇ ਖੜਾ ਹੈ, ਜੇ ਉਹਦੇ ਜ਼ਿਆਦਾ ਸੱਟ ਲੱਗੀ ਹੁੰਦੀ ਉਹ ਆਈ ਮਰ ਜਾਂਦਾ ਤੈਨੂੰ ਡੀਕਦਾ ਵਿਚਾਰਾ।
ਉਹੀ ਤਾਂ ਗੱਲ ਆ, ਤੁਸੀਂ ਕਿਹੜਾ ਮੇਰੀ ਸੁਣਦੇ ਹੋ, ਤੁਸੀਂ ਤਾਂ ਅਗਲਾ ਖੈਬਣ ਲੱਗ ਜਾਂਦੇ ਹੋ। ਦੇਈ ਛੇਤੀ ਛੇਤੀ ਮਾਂ।
ਹੈ ਨਹੀਂ।
ਨਾ ਮਾਂ ਗਾਹਾਂ ਦੀ ਬੈਂਕ 'ਚ ਲੱਗੀ ਹੈਗੀ। ਮੈਨੂੰ ਤੇਰਾ ਸਾਰਾ ਹੀ ਪਤਾ ਹੈ, ਤਾਂ ਕਿਹਨੂੰ ਹਸਪਤਾਲ 'ਚ ਲੈ ਕੇ ਆਣਾ ਜਾਂ ਪੈਸੇ ਕਿੱਥੇ ਲਾ ਕੇ ਆਉਣੇ ਆ।
ਚੰਗਾ ਦੱਸਤਾ ਰਿਹਾ ਦੇ।
ਆ ਚੱਕ 10, ਅੱਗੇ ਤੋਂ ਤਾਂ ਨਹੀਂ ਮੰਗੇਗਾ।
ਨਾਲੇ ਘਰੋਂ ਵੀ ਰੁਪਈਏ ਮੰਗਣੇ ਔਖੇ ਹੋ ਰਹੇ ਨੇ ਓਏ। ਆਹ ਗਾਡਰੀਆਂ ਜਿਹੀਆਂ ਵੀ ਸਾਂਭਣ ਵਾਲੀਆਂ ਨੇ ਮਾਂ, ਕੋਈ ਨਾ ਮੈਂ ਇਹਨਾਂ ਨੂੰ ਰੱਖੂੰਗਾ।
ਹੋਰ ਸੁਣਾ ਜਸਨ ਪੁੱਤ, ਤੇਰੇ ਸਹੁਰਿਆਂ ਦੀ ਗੱਲਬਾਤ ਕਿਵੇਂ ਨੇ?
ਮੰਮੀ, ਸਾਰੇ ਵਧੀਆ ਨੇ, ਤੁਸੀਂ ਦੱਸੋ, ਤੁਸੀਂ ਠੀਕ ਰਹਿੰਦੇ ਹੋ?
ਮੈਂ ਤਾਂ ਠੀਕ ਹਾਂ। ਚੱਲ ਉਹ ਤਾਂ ਹੈ ਪੁੱਤ, ਉਹ ਸਿਆਣਿਆਂ ਦੀ ਕਹਾਵਤ ਹੈ, ਜੇ ਆਪ ਚੰਗੇ ਆ ਤਾਂ ਜੱਗ ਚੰਗਾ ਹੈ। ਤੇ ਨਾਲੇ ਤੇਰੇ ਜੇਠ ਜਠਾਣੀ ਤੇ ਤੇਰੀ ਮੰਮੀ ਆਉਣ ਨੂੰ ਕਹਿੰਦੇ ਸੀ, ਉਹ ਨਹੀਂ ਆਏ?
ਓਹੋ ਮੰਮੀ, ਤੁਹਾਨੂੰ ਪਤਾ ਤਾਂ ਹੈ ਤੀਜੀ ਦੇ ਸੁਭਾਅ ਦਾ, ਉਹਨੂੰ ਤਾਂ ਇਹ ਨਹੀਂ ਪਤਾ ਲੱਗਦਾ ਕੀ ਬੋਲਣਾ ਕੀ ਨਹੀਂ ਬੋਲਣਾ। ਮੰਮੀ ਤਬੀਅਤ ਖਰਾਬ ਹੋ ਗਈ ਸੀ, ਫਿਰ ਮੰਮੀ ਨੇ ਉਹਨੂੰ ਵੀ ਰੱਖ ਹੀ ਲਿਆ ਘਰੇ।
ਅੱਛਾ।
ਕਹਿੰਦੀ ਇਹਦਾ ਕੀ ਪਤਾ ਕਿੱਥੇ ਕੋਈ ਭਾਂਡਾ ਭੰਨੂਗੀ।
ਚੱਲ ਕੋਈ ਨਾ ਪੁੱਤ, ਇਹ ਤਾਂ ਤੁਹਾਡੇ ਘਰ ਦਾ ਮਾਮਲਾ ਹੈ, ਜਿਵੇਂ ਤੁਹਾਨੂੰ ਠੀਕ ਲੱਗੇ ਉਵੇਂ ਕਰ ਲਿਆ ਕਰੋ। ਪਰ ਇੱਕ ਗੱਲ ਜਸਨ ਮੈਂ ਤੈਨੂੰ ਜ਼ਰੂਰ ਕਹੂੰਗੀ ਪੁੱਤ।
ਹਾਂਜੀ ਮੰਮੀ।
ਦੇਖ ਪੁੱਤ, ਤੂੰ ਸਿਆਣੀ ਹੈਗੀ, ਫੇਰ ਵੀ ਨਾ ਤੇਰੀ ਜਠਾਣੀ ਥੋੜ੍ਹੀ ਜਿਹੀ ਜ਼ਿਆਦਾ ਚਾਤਰ ਹੈ। ਇਹੋ ਜਿਹੀ ਚਾਤਰ ਚਲਾਕਾਂ ਤੋਂ ਪੁੱਤ ਬਚ ਕੇ ਹੀ ਰਹਿਣਾ ਪੈਂਦਾ ਹੈ।
ਉਹ ਮੰਮੀ ਚਲੋ ਕੋਈ ਨਹੀਂ, ਐਂ ਤਾਂ ਬਥੇਰੀ ਹੁਸ਼ਿਆਰ ਆ ਉਹ। ਉਹ ਤਾਂ ਹੁਣ ਟਾਈਮ ਹੀ ਦੱਸੂਗਾ ਕੌਣ ਕਿਤੋਂ ਬਚਦਾ।
ਉਹ ਤਾਂ ਠੀਕ ਹੈ ਪੁੱਤ, ਪਰ ਫੇਰ ਵੀ ਤੈਨੂੰ ਮਾੜਾ ਜਿਹਾ ਚੌਕਸ ਰਹਿਣਾ ਪਊਗਾ।
ਕੋਈ ਨਹੀਂ ਮੰਮੀ, ਤੁਸੀਂ ਮੇਰੀ ਟੈਨਸ਼ਨ ਨਾ ਲਓ, ਮੇਰੇ ਨਾਲ ਸਾਰਾ ਪਰਿਵਾਰ ਆ, ਉਹ ਇਕੱਲੀ ਕੀ ਕਰ ਲੂਗੀ ਮੇਰਾ?
ਚੱਲ ਪੁੱਤ, ਆਹ ਵੀ ਸ਼ੁਕਰ ਹੈ ਤੇਰੇ ਨਾਲ ਤੇਰਾ ਪਰਿਵਾਰ ਖੜ੍ਹਾ ਹੈ, ਤੂੰ ਕਰਮਾਂ ਵਾਲੀ ਹੈ। ਫਿਰ ਮੇਰੇ ਜਮਾਈ ਦਾ ਦੱਸ, ਉਹਦਾ ਕਿਹੋ ਜਿਹਾ ਸੁਭਾਅ ਹੈ?
ਮੰਮੀ, ਇਹ ਤਾਂ ਬਹੁਤ ਵਧੀਆ ਸੁਭਾਅ ਦੇ ਨੇ, ਪਰ ਵਿਚਾਰਾ ਛੋਟਾ ਨਾ ਸਾਰੇ ਘਰ 'ਚ, ਤਾਂ ਕਰਕੇ ਇਹਨੂੰ ਸਾਰਿਆਂ ਦੀ ਮੰਨਣੀ ਪੈਂਦੀ ਹੈ।
ਲੈ ਕੋਈ ਗੱਲ ਨਹੀਂ ਪੁੱਤ, ਮੰਨ ਕੇ ਤਾਂ ਚੱਲਦੇ ਹੁੰਦੇ ਨੇ, ਪਰ ਸੁਭਾਅ ਵੀ ਵਧੀਆ ਕਿਉਂ ਨਾ ਹੋਵੇ, ਕਿਉਂਕਿ ਤੇਰੇ ਵਰਗੀ ਸਮਝਦਾਰ ਕੁੜੀ ਹੋਵੇ ਜਿਹਦੇ ਘਰੇ, ਤੇ ਉਹਨਾਂ ਦੇ ਤਾਂ ਆਪੇ ਸੁਭਾਅ ਵਧੀਆ ਹੋ ਜਾਂਦੇ ਨੇ।
ਹਾਂ ਮੰਮੀ, ਮੇਰੀ ਸੱਸ ਦਾ ਸੁਭਾਅ ਵੀ ਵਧੀਆ, ਬਸ ਮੇਰੀ ਜਠਾਣੀ ਨਹੀਂ ਕਿਸੇ ਕੰਮ ਦੀ ਹੈਗੀ, ਉਹੀ ਸਾਰਾ ਦਿਨ ਪੂੰਛ ਨੂੰ ਅੱਗ ਲਾਈ ਰੱਖਦੀ ਆ।
ਕੋਈ ਨਾ ਪੁੱਤ, ਕੁਛ ਨਹੀਂ ਹੁੰਦਾ, ਜਦੋਂ ਤੇਰੇ ਨਾਲ ਸਾਰਾ ਤੇਰਾ ਪਰਿਵਾਰ ਖੜ੍ਹਾ ਹੈ, ਤੈਨੂੰ ਡਰਨ ਦੀ ਲੋੜ ਨਹੀਂ। ਤੂੰ ਤਾਂ ਵੈਸੇ ਵੀ ਮੇਰੀ ਬਹਾਦਰ ਬੱਚੀ ਹੈ।
ਹਾਂ ਮੰਮੀ, ਡਰਨ ਦੀ ਤਾਂ ਮੈਨੂੰ ਕੀ ਲੋੜ ਆ, ਨਾਲੇ ਰੱਬ ਵੀ ਤਾਂ ਚੰਗਿਆਂ ਦਾ ਹੀ ਸਾਥ ਦਿੰਦਾ। ਤੁਸੀਂ ਨਾ ਮੇਰੀ ਟੈਨਸ਼ਨ ਕਰਿਆ ਕਰੋ, ਮੈਂ ਬਹੁਤ ਖੁਸ਼ ਹਾਂ ਉੱਥੇ। ਨਾਲੇ ਮੰਮੀ ਇੱਕ ਗੱਲ ਹੋਰ, ਪਤਾ ਨਹੀਂ ਕੀ ਸਾਰਾ ਦਿਨ ਬੁੜਬੁੜ ਕਰੀ ਜਾਂਦੀ ਰਹਿੰਦੀ ਹੈ, ਮੇਰੇ ਜੇਠ ਨਾਲ ਲੜੀ ਜਾਊ, ਸੱਸ ਨਾਲ ਲੜੀ ਜਾਊ, ਪਤਾ ਨਹੀਂ ਉਹ ਚਾਹੁੰਦੀ ਕੀ ਹੈ।
ਪੁੱਤ, ਜਿਹਨੂੰ ਬੁੜਬੁੜ ਕਰਨ ਦੀ ਆਦਤ ਪੈ ਜੇ ਨਾ, ਉਹ ਹਟਦੀਆਂ ਨਹੀਂ ਹੁੰਦੀਆਂ। ਨਾਲੇ ਐਂ ਕਹਿੰਦੇ ਹੁੰਦੇ ਨੇ, ਖਬਰ ਬੁੜਬੁੜ ਦੀ ਗੁੜਤੀ ਦਿੱਤੀ ਹੋਵੇ ਜਿਹੜੀ ਹਟਦੀ ਉਹ ਨਹੀਂ।
ਹੋਰ ਮੰਮੀ ਬਿਲਕੁਲ।
ਚੱਲ ਕੋਈ ਨਾ, ਅੱਜ ਬਾਹਰੇ ਬਹਿਨੇ ਆਪਾਂ ਜੱਸ ਹੋਰਾਂ ਕੋਲ।
ਚਲੋ।
ਹੋਰ ਪੁੱਤ, ਫਸਲਵਾੜੀ ਠੀਕ ਹੈ?
ਹਾਂ, ਫਸਲਵਾੜੀ ਠੀਕ ਹੈ ਜੀ, ਨਿਬੇੜਤਾ ਜੀਰੀ ਜੂਰੀ ਦਾ ਸਾਰਾ।
ਚਲੋ ਵਧੀਆ ਵਧੀਆ, ਜਰਾ ਟਾਈਮ ਨਾਲ ਨਿਬੜ ਜੇ ਕੰਮ।
ਹੋਰ ਤੂੰ ਦੱਸ ਪੁੱਤ, ਠੀਕ ਠਾਕ ਹੈ? ਵਧੀਆ?
ਸਭ ਠੀਕ ਠਾਕ ਮੰਮੀ, ਤੁਸੀਂ ਦੱਸੋ, ਠੀਕ ਠਾਕ ਰਹਿੰਦੇ ਹੋ ਜੀ?
ਠੀਕ ਠਾਕ, ਵਧੀਆ। ਹੋਰ ਤੇਰੀ ਮੰਮੀ ਠੀਕ ਹੈ?
ਸਾਰੇ ਠੀਕ ਨੇ। ਅੱਜ ਥੋੜਾ ਜਿਹਾ ਨਾ ਮੰਮੀ ਦੀ ਸਿਹਤ ਡਾਊਨ ਸੀਗੀ, ਤਾਂ ਕਰਕੇ ਉਹਨਾਂ ਤੋਂ ਆਏ ਨਹੀਂ ਗਏ। ਜਸ਼ਨ ਨੇ ਤੁਹਾਨੂੰ ਦੱਸਿਆ ਹੀ ਹੋਊਗਾ ਜੀ।
ਅੱਛਾ ਅੱਛਾ, ਹਾਂ ਦੱਸਦੀ ਸੀ ਪੁੱਤ।
ਚਲ ਐਂ ਕਰੋ ਫਿਰ, ਤੁਸੀਂ ਚਾਹ ਪਾਣੀ ਪਿਆਓ ਇਹਨਾਂ ਨੂੰ ਤੇ ਮੈਂ ਅੱਡੇ ਤੇ ਜਾ ਕੇ ਕੋਈ ਸਮਾਨ ਛੱਲਾ ਫੜ ਲਿਆਵਾਂ, ਰੋਟੀ ਟੁੱਕ ਦਾ ਇੰਤਜ਼ਾਮ ਕਰਦੇ ਹਾਂ। ਹੈਂ?
ਮੈਂ ਤਾਂ ਇਹ ਕਹਿੰਦੀ ਸੀ ਵੀ ਆਪਾਂ ਜਵਾਕਾਂ ਨੂੰ ਰੋਟੀ ਬਾਹਰ ਹੀ ਖਵਾ ਲਿਆਉਂਦੇ ਅੱਜ।
ਲੈ ਬਾਹਰ ਕਾਹਤੋਂ ਖਵਾਉਣੀ? ਉਹ ਪਹਿਲੀ ਵਾਰੀ ਤਾਂ ਜਵਾਈ ਭਾਈ ਘਰੇ ਆਇਆ, ਬਾਹਰ ਖਵਾਉਂਦੇ ਚੰਗੇ ਲੱਗਦੇ ਆ? ਆਪਾਂ ਘਰੇ ਬਣਾਉਣੇ ਆ ਵਧੀਆ ਢੰਗ ਨਾਲ।
ਉਹ ਨਹੀਂ ਡੈਡੀ ਜੀ, ਇਹ 'ਚ ਚੰਗੇ ਬੁਰੇ ਵਾਲੀ ਕੀ ਗੱਲ ਆ? ਨਾਲੇ ਇੰਨੀ ਗਰਮੀ ਹੈਗੀ, ਮੰਮੀ ਹੋਰੀ ਇੰਨੀ ਗਰਮੀ 'ਚ ਕਿੱਥੇ 2 ਘੰਟੇ ਮੱਥਾ ਮਾਰਨਗੇ। ਚੰਗੇ ਬੁਰੇ ਵਾਲੀ ਕੋਈ ਗੱਲ ਨਹੀਂ ਜੀ, ਜਿਵੇਂ ਤੁਹਾਨੂੰ ਸਹੀ ਲੱਗਦਾ ਆਪਾਂ ਉਵੇਂ ਕਰ ਲਾਂਗੇ।
ਆਹ ਦੇਖ ਲਓ, ਮੇਰੇ ਜਵਾਈ ਨੇ ਮੇਰੀ ਗੱਲ ਦਾ ਮਾਣ ਰੱਖਿਆ।
ਸਹੀ ਗੱਲ ਹੈ।
ਲੈ ਮੰਮੀ ਜੀ, ਮਾਣ ਕਿਉਂ ਨਾ ਰੱਖਾਂ? ਨਾਲੇ ਤੁਸੀਂ ਮੈਨੂੰ ਜਵਾਈ ਜਵਾਈ ਕਹਿ ਕੇ ਨਾ ਬਗਾਨਾ ਨਾ ਬਣਾਓ। ਜਦੋਂ ਮੈਂ ਤੁਹਾਨੂੰ ਆਪਦੀ ਮਾਂ ਕਹਿ ਸਕਦਾ ਤਾਂ ਤੁਸੀਂ ਮੈਨੂੰ ਕਿਉਂ ਨਹੀਂ ਪੁੱਤ ਕਹਿ ਸਕਦੇ?
ਕਹਿ ਸਕਦੇ ਹਾਂ, ਬਿਲਕੁਲ ਕਹਿ ਸਕਦੇ ਹਾਂ। ਅਸੀਂ ਵੀ ਤੈਨੂੰ ਧੀ ਦੇ ਕੇ ਪੁੱਤ ਬਣਾਇਆ। ਨਾਲੇ ਜਸ਼ਨ ਦੀ ਮਾਂ, ਜਦੋਂ ਜਵਾਈ ਭਾਈ ਲਾਇਕ ਮਿਲ ਜੇ ਨਾ, ਤਾਂ ਮਾਪਿਆਂ ਦੀ ਧੀਆਂ ਪ੍ਰਤੀ ਪੂਰੀ ਟੈਨਸ਼ਨ ਲਹਿ ਜਾਂਦੀ ਹੈ।
ਇਹ ਤਾਂ ਹੈ।
ਜਿਉਂਦਾ ਰਹਿ।
ਚੱਲ ਜੇ ਹੁਣ ਗੱਲਾਂ ਬਾਤਾਂ ਹੋ ਗਈਆਂ ਹੁਣ ਤਾਂ ਆਪਾਂ ਚੱਲੀਏ।
ਹਾਂ ਹਾਂ ਚਲੋ,
ਚਲੋ ਪੁੱਤ।
ਆ ਜਾਓ, ਆ ਜਾਓ।
ਕੀ ਗੱਲ ਹੋ ਗਈ? ਕਿਉਂ ਐ ਦਮੋਂ ਨਿਕਲੀ ਫਿਰਦੀ ਐ?
ਸਾਹੋ ਸਾਹੀ ਕਾਹਤੋਂ ਨਾ ਹੋਵਾਂ, ਤੈਨੂੰ ਪਤਾ ਤਾਂ ਹੈਗਾ ਅੱਜ ਜਦ ਦਾ ਜੱਸ ਵਿਆਹਿਆ ਹੋਇਆ ਨਾ, ਮੇਰਾ ਤਾਂ ਜੀਣਾ ਹਰਾਮ ਕੀਤਾ ਹੋਇਆ ਸਾਡੀ ਵਾਲੀ ਬੁੜੀ ਨੇ।
ਨਾ ਫਿਰ ਹੁਣ ਕੀ ਹੋ ਗਿਆ?
ਹੋਣਾ ਕੀ ਸੀ ਮਾਂ, ਮੈਂ ਆਪਦੀ ਦਰਾਣੀ ਦੇ ਹੱਥੋਂ ਅੰਗੂਠੀ ਲਹਾਈ ਸੀ ਤੇ ਉਹੀ ਅੰਗੂਠੀ ਨਾ ਮੁੜ ਕੇ ਮਾਂ ਨੇ ਮੇਰੇ ਹੱਥੋਂ ਕੱਢ ਕੇ ਨਾ, ਨਾਲੇ ਮੇਰੀ ਸਾਰਿਆਂ ਸਾਹਮਣੇ ਬੇਇੱਜ਼ਤੀ ਕਰਕੇ ਉਹਦੇ ਹੱਥ 'ਚ ਦੁਬਾਰਾ ਪਾ ਦਿੱਤੀ।
ਲੈ, ਇਹ ਕੀ ਗੱਲ ਬਣੀ? ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਤੇਰੀ ਸੱਸ ਨੂੰ ਕੀ ਲੋੜ ਪੈ ਗਈ ਸੀ ਤੁਹਾਡੇ ਦਰਾਣੀ ਜਠਾਣੀ ਚ ਬੋਲਣ ਦੀ।
ਤੈਨੂੰ ਪਤਾ ਹੀ ਹੈ ਨਾ ਫਿਰ, ਨਵੀਂ ਨਵੀਂ ਘਰ 'ਚ ਨੂੰਹ ਜੋ ਆਈ ਆ, ਉਹਦੇ ਸਾਹਮਣੇ ਆਪਦੇ ਨੰਬਰ ਬਣਾਉਂਦੀ ਫਿਰਦੀ ਆ।
ਕੋਈ ਨਾ, ਤੂੰ ਫਿਕਰ ਨਾ ਕਰ ਧੀਏ, ਆਹ ਤੇਰੀ ਸੱਸ ਨੂੰ ਨਾ ਸਿੱਧੇ ਕਰਨ ਦਾ ਹੱਲ ਹੈਗਾ ਮੇਰੇ ਕੋਲੇ।
ਨਾ ਇਹਦਾ ਕੀ ਹੱਲ ਆ ਹੁਣ? ਤੂੰ ਮੈਨੂੰ ਇਹੀ ਜਿਹੀ ਕੋਈ ਤਰਕੀਬ ਦੱਸ ਦੇ ਵੀ ਆਪ ਇਸ ਘਰ ਨੂੰ ਛੱਡ ਕੇ ਚਲੀ ਜਾਵੇ।
ਕੋਈ ਨਾ, ਪਹਿਲਾਂ ਤਾਂ ਤੇਰੀ ਸੱਸ ਨਾ ਜਿਹੜੀ ਪਰੀਆਂ ਵਾਂਗੂ ਹਵਾ ਚ ਉੱਡਦੀ ਫਿਰਦੀ ਐ, ਇਹਨੂੰ ਥੱਲੇ ਲਾਉਣਾ ਪਊਗਾ। ਬਸ ਇੱਕ ਵਾਰੀ ਇਹਨੂੰ ਥੱਲੇ ਲਾ ਲਾਂ, ਤੂੰ ਫੇਰ ਦੇਖਦੀ ਜਾਈਂ, ਮੈਂ ਤੈਨੂੰ ਜਿਵੇਂ ਕਹੂੰਗੀ ਨਾ ਤੂੰ ਉਵੇਂ ਹੀ ਕਰੀ।
ਚੱਲ ਮਾਂ, ਤੇਰੇ ਵਾਲਾ ਪੈਂਤਰਾ ਵੀ ਅਜਮਾ ਕੇ ਦੇਖ ਲੈਨੇ ਆ, ਕੀ ਪਤਾ ਕੋਈ ਕੰਮ ਹੀ ਕਰ ਜੇ।
ਤੂੰ ਨਾ ਹੁਣ ਬਾਹਲੀਆਂ ਗੱਲਾਂ ਨਾ ਮਾਰ, ਮੈਂ ਤੈਨੂੰ ਜਿਵੇਂ ਕਹੀ ਜਾਂਦੀ ਆ ਬਸ ਤੂੰ ਉਵੇਂ ਕਰੀ ਚੱਲ, ਦੇਖਦੀ ਤਾਂ ਜਾ ਮੇਰੀ ਸਕੀਮ ਕਿਵੇਂ ਕੰਮ ਕਰਦੀ ਐ।
ਚੱਲ ਚੰਗਾ ਮਾਂ, ਹੁਣ ਮੈਂ ਫੋਨ ਰੱਖਦੀ ਆਂ, ਫੇਰ ਕਰੂੰ ਤੈਨੂੰ। ਕੋਈ ਗੱਲ ਨਹੀਂ ਮਾਂ, ਤੂੰ ਅੱਗੇ ਅੱਗੇ ਦੇਖ ਤਾਂ ਸਹੀ। ਜੇ ਤੂੰ ਮੇਰੀ ਸੱਸ ਆ ਨਾ, ਤੇ ਮੈਂ ਵੀ ਗਾਹਾਂ ਤੇਰੀ ਨੂੰਹ ਆ, ਔਰ ਉਹ ਵੀ ਘਰ ਦੀ ਵੱਡੀ।